ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾਉਣ ਲੱਗੀ ਹਾਂ ਪਨੀਰ ਤੇ ਸ਼ਿਮਲਾ ਮਿਰਚ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਨੂੰ ਲੰਮੇ ਲੰਮੇ ਕੱਟ ਲੈਣਾ। ਫਿਰ ਆਪਾਂ ਸ਼ਿਮਲਾ ਮਿਰਚ ਨੂੰ ਵੀ ਉਸੇ ਤਰੀਕੇ ਨਾਲ ਕੱਟ ਲੈਣਾ ਲੰਮੇ ਲੰਮੇ ਪੀਸਿਸ ਦੇ ਵਿੱਚ। ਉਸ ਤੋਂ ਬਾਅਦ ਮੈਂ ਪਿਆਜ਼ ਦੇ ਲੱਛਿਆਂ ਨੂੰ ਕੱਲੇ ਕੱਲੇ ਕਰ ਦਿੱਤਾ ਤੇ ਹੁਣ ਮੈਂ ਟਮਾਟਰ ਨੂੰ ਵੀ ਕੱਟਣ ਲੱਗੀ ਹਾਂ ਤੇ ਨਾਲ ਹੀ 4-5 ਮੈਂ ਹਰੀਆਂ ਮਿਰਚਾਂ ਨੂੰ ਵੀ ਕੱਟ ਲਿੱਤਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਟਮਾਟਰ ਤੇ ਹਰੀਆਂ ਮਿਰਚਾਂ ਨੂੰ ਗ੍ਰਾਈਂਡ ਕਰ ਲਿੱਤਾ। ਪਨੀਰ ਨੂੰ 1 ਇੰਚ ਦੇ ਚੌਰਸ ਟੁਕੜੇ ਕਰ ਲਵੋ ਇਸੇ ਤਰੀਕੇ ਨਾਲ। ਹੁਣ ਮੈਂ ਦਹੀਂ ਦਾ ਘੋਲ ਤਿਆਰ ਕਰੂੰਗੀ। ਉਸ ਵਿੱਚ ਹਲਦੀ, ਪੀਸਿਆ ਹੋਇਆ ਧਨੀਆ, ਲਾਲ ਮਿਰਚ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਿਆ। ਹੁਣ ਮੈਂ ਇੱਕ ਕੜਾਹੀ ਲਈ, ਇਹਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਪਾਇਆ 2 ਤੋਂ 3 ਚਮਚੇ। ਹੁਣ ਜੀਰਾ ਪਾ ਲਿਓ, ਨਾਲ ਦੀ ਨਾਲ ਪਿਆਜ਼ ਪਾ ਦਿੱਤੇ। ਤੇ ਹੁਣ ਮੈਂ ਪਿਆਜ਼ਾਂ ਨੂੰ 3 ਤੋਂ 4 ਮਿੰਟ ਲਈ ਪਕਾ ਲਿਆ। ਹੁਣ ਮੈਂ ਉਸ ਵਿੱਚ ਲਸਣ ਅਦਰਕ ਦਾ ਪੇਸਟ ਪਾ ਦਿੱਤਾ ਤੇ ਉਹਨੂੰ ਚੰਗੀ ਤਰ੍ਹਾਂ ਰਲਾ ਲਵੋ। ਤੇ ਹੁਣ ਉਹਦੇ ਵਿੱਚ ਮੈਂ ਦਹੀਂ ਦਾ ਘੋਲ ਤਿਆਰ ਕੀਤਾ ਸੀ, ਉਹ ਪਾ ਦਿੱਤਾ। ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵੋ। 2 ਤੋਂ 3 ਮਿੰਟ ਲਈ ਪਕਾਉਣ ਤੋਂ ਬਾਅਦ ਮੈਂ ਉਹਦੇ ਵਿੱਚ ਹਰੀ ਮਿਰਚ ਤੇ ਟਮਾਟਰ ਦਾ ਪੇਸਟ ਪਾ ਦਿੱਤਾ। 2 ਤੋਂ 3 ਮਿੰਟ ਲਈ ਪਕਾ ਲਓ। ਹੁਣ ਉਸ ਦੇ ਵਿੱਚ ਮੈਂ ਪਾਇਆ ਨੂਣ। ਨੂਣ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ।
ਹੁਣ ਮੈਂ ਉਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਥੋੜ੍ਹਾ ਜਿਹਾ ਸੇਕ ਲਵਾ ਲੂੰਗੀ, ਤਾਂ ਕਿ ਜਿਹੜਾ ਸਾਰਾ ਤੜਕਾ ਚੰਗੀ ਤਰ੍ਹਾਂ ਭੁੰਨਿਆ ਜਾਵੇ। ਹੁਣ ਮੈਂ ਉਹਨੂੰ ਢੱਕ ਦੂੰਗੀ। ਤੜਕਾ ਬਣ ਕੇ ਤਿਆਰ ਹੈ ਜੀ। ਹੁਣ ਮੈਂ ਉਸ ਦੇ ਵਿੱਚ 2 ਤੋਂ 3 ਚਮਚੇ ਮਲਾਈ ਦੇ ਪਾ ਦਿੱਤੇ। ਹੁਣ ਦੂਜੀ ਸਾਈਡ ਤੇ ਮੈਂ ਇੱਕ ਹੋਰ ਕੜਾਹੀ ਲਈ, ਉਹਦੇ ਵਿੱਚ ਮੈਂ ਪਾਇਆ ਥੋੜ੍ਹਾ ਜਿਹਾ ਤੇਲ, 2 ਤੋਂ 3 ਚਮਚੇ, ਤੇ ਉਹਦੇ ਵਿੱਚ ਮੈਂ ਪਾਇਆ ਪਨੀਰ। ਪਨੀਰ ਨੂੰ ਮੈਂ ਹਲਕਾ ਜਿਹਾ ਫਰਾਈ ਕਰੂੰਗੀ। ਪਨੀਰ ਨੂੰ ਹਲਕੇ ਭੂਰੇ ਹੋਣ ਤੱਕ ਫਰਾਈ ਕਰੋ। ਹਲਕੇ ਭੂਰੇ ਹੋਣ ਤੱਕ ਮੈਂ ਉਸ ਦੇ ਵਿੱਚ ਤੜਕੇ ਹੋਏ ਪਨੀਰ ਦੇ ਵਿੱਚ ਪਿਆਜ਼, ਸ਼ਿਮਲਾ ਮਿਰਚ ਪਾਓ। ਹੁਣ ਮੈਂ ਤੜਕੇ ਦੇ ਵਿੱਚ ਕਸੂਰੀ ਮੇਥੀ ਪਾ ਦਿੱਤੀ। ਇਹ ਸਾਰਾ ਮਸਾਲਾ ਹੁਣ ਮੈਂ ਪਨੀਰ, ਸ਼ਿਮਲਾ ਮਿਰਚ ਤੇ ਪਿਆਜ਼ਾਂ ਦੇ ਵਿੱਚ ਰਲਾ ਲਿੱਤਾ। ਚੰਗੀ ਤਰ੍ਹਾਂ ਰਲਾ ਲਵੋ ਤਾਂ ਕਿ ਸਾਰਾ ਮਸਾਲਾ ਸਬਜ਼ੀ ਦੇ ਵਿੱਚ ਵਧੀਆ ਟੇਸਟ ਆ ਜਾਵੇ। 3 ਤੋਂ 4 ਮਿੰਟ ਤੱਕ ਮੈਂ ਸਬਜ਼ੀ ਨੂੰ ਪਕਾ ਲਿਆ। ਹੁਣ ਉਹਦੇ ਵਿੱਚ ਮੈਂ ਪਾਈ ਹਲਦੀ, ਗਰਮ ਮਸਾਲਾ, ਧਨੀਆ ਪਾਊਡਰ ਤੇ ਇੱਕ ਮੇਰੇ ਕੋਲ ਸਬਜ਼ੀ ਮਸਾਲਾ ਤਿਆਰ ਹੈ, ਉਹ ਮੈਂ ਪਾ ਦਿੱਤਾ। ਹਰਾ ਧਨੀਆ। ਲਓ ਜੀ, ਸਿਰਫ 15 ਮਿੰਟਾਂ ਵਿੱਚ ਸ਼ਿਮਲਾ ਮਿਰਚ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਆ। ਤੁਸੀਂ ਸਾਡੇ ਚੈਨਲ ਨੂੰ ਅੱਗੇ ਵੀ ਪਿਆਰ ਦਿੰਦੇ ਆ ਰਹੇ ਹੋ। ਪਲੀਜ਼ ਸਾਡਾ ਚੈਨਲ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਦਿਓ। ਅਸੀਂ ਕੁਕਿੰਗ ਦੇ ਨਾਲ ਨਾਲ ਹੋਰ ਵੀ ਵਿਸ਼ਿਆਂ ਨੂੰ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਜੀ।